ਲਾਇਆ ਤੀਰਾਂ ਤੇ, ਕਿਤੇ ਸੁੱਤਾ ਹਾਲ ਫਕੀਰਾਂ ਦੇ। ਤੇਰੀ ਅੰਮ੍ਰਿਤ ਗਾਥਾ ਨੂੰ ਕੋਈ ਜਦ ਵੀ ਪੜ੍ਹਦਾ ਏ, ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਕਿਤੇ ਸੋਨਾ ਲਾਇਆ ਤੀਰਾਂ ਤੇ, ਕਿਤੇ ਸੁੱਤਾ ਹਾਲ ਫਕੀਰਾਂ ਦੇ। ਹੋ ਤੇਰੀ ਅੰਮ੍ਰਿਤ ਗਾਥਾ ਨੂੰ ਕੋਈ ਜਦ ਵੀ ਪੜ੍ਹਦਾ ਏ, ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਦੁਨੀਆ ਉੱਤੇ ਪੀਰ ਪੈਗੰਬਰ ਆਉਂਦੇ ਰਹਿੰਦੇ ਨੇ, ਸਾਰੇ ਆਪੋ ਆਪਣਾ ਨਾਮ ਜਪਾਉਂਦੇ ਰਹਿੰਦੇ ਨੇ। ਦੁਨੀਆ ਉੱਤੇ ਪੀਰ ਪੈਗੰਬਰ ਆਉਂਦੇ ਰਹਿੰਦੇ ਨੇ, ਸਾਰੇ ਆਪੋ ਆਪਣਾ ਨਾਮ ਜਪਾਉਂਦੇ ਰਹਿੰਦੇ ਨੇ। ਸਦੀਆਂ ਤੋਂ ਦੁਖੀਆਂ ਦੀ ਬਾਂਹ ਕਿਹੜਾ ਫੜਦਾ ਏ, ਸਦੀਆਂ ਤੋਂ ਦੁਖੀਆਂ ਦੀ ਬਾਂਹ ਕਿਹੜਾ ਫੜਦਾ ਏ। ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਕਈ ਜਨਮਾਂ ਦੇ ਗਿੱਦੜ ਸ਼ੇਰ ਬਣਾਉਣੇ ਸੌਖੇ ਨਹੀਂ, ਫੁੱਲਾਂ ਨਾਲੋਂ ਸੋਹਣੇ ਪੁੱਤ ਭੁਲਾਉਣੇ ਸੌਖੇ ਨਹੀਂ। ਕਈ ਜਨਮਾਂ ਦੇ ਗਿੱਦੜ ਸ਼ੇਰ ਬਣਾਉਣੇ ਸੌਖੇ ਨਹੀਂ, ਫੁੱਲਾਂ ਨਾਲੋਂ ਸੋਹਣੇ ਪੁੱਤ ਭੁਲਾਉਣੇ ਸੌਖੇ ਨਹੀਂ। ਖੰਜਰ ਜਦ ਯਾਦਾਂ ਦਾ ਸੀਨੇ ਵਿੱਚ ਵੜਦਾ ਏ, ਖੰਜਰ ਜਦ ਯਾਦਾਂ ਦਾ ਸੀਨੇ ਵਿੱਚ ਵੜਦਾ ਏ, ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਦੁੱਖੜਾ ਤੁਸਾਂ ਕਿੰਜ ਸਹਾਰ ਲਿਆ, ਸਾਨੂੰ ਆਪਣੇ ਕਹਿ ਕੇ ਆਪਣਾ ਸੀਨਾ ਠਾਰ ਲਿਆ। ਚੌ ਪੁੱਤਰਾਂ ਦਾ ਦੁੱਖੜਾ ਤੁਸਾਂ ਕਿੰਜ ਸਹਾਰ ਲਿਆ, ਸਾਨੂੰ ਆਪਣੇ ਕਹਿ ਕੇ ਆਪਣਾ ਸੀਨਾ ਠਾਰ ਲਿਆ। ਸਦੀਆਂ ਤੋਂ ਦੁਖੀਆਂ ਦੀ ਬਾਂਹ ਕਿਹੜਾ ਫੜਦਾ ਏ? ਸਦੀਆਂ ਤੋਂ ਦੁਖੀਆਂ ਦੀ ਬਾਂਹ ਕਿਹੜਾ ਫੜਦਾ ਏ? ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਤੇਰੀ ਤੱਕ ਕੁਰਬਾਨੀ ਨੂੰ ਮਨ ਸਿਜਦੇ ਕਰਦਾ ਏ। ਮਨ ਸਿਜਦੇ ਕਰਦਾ ਏ। ਮਨ ਸਿਜਦੇ ਕਰਦਾ ਏ।